ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਆਪਣੀ ਦਿਲ ਦਹਿਲਾ ਦੇਣ ਵਾਲੀ ਅਮਰਨਾਥ ਦੀ ਯਾਤਰਾ ਦੇ ਬਾਰੇ ਦੱਸਦੇ ਪਏ ਹੈ ਕਿ ਕਿਸ ਤਰ੍ਹਾਂ ਅਮਰਨਾਥ ਦੇ ਜਿਹੜੇ ਮੌਜਜ਼ਾਤੀ ਪੱਤੇ ਹੈ, ਉਹਨਾਂ ਨੇ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਦੀ ਜ਼ਿੰਦਗੀ 'ਚ ਬਦਲਾਅ ਲਿਆਂਦਾ, ਤਬਦੀਲੀ ਲਿਆਂਦੀ, ਅਸਰ ਕੀਤਾ। ਬਹੁਤ ਵਧੀਆ ਕਥਾ ਵੀਰੋ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਅੱਜ ਦੀ ਕਥਾ, ਫਿਰ ਕਰਨੇ ਹਾਂ ਇਸ ਤੇ ਵਿਚਾਰ।
ਨਿਰਮਲੇ ਸਾਧੂਆਂ ਨਾਲ ਜਾ ਰਹੇ ਸੀ ਅਮਰਨਾਥ। ਬਹੁਤ ਪੁਰਾਣੀ ਗੱਲ, ਗਾਲਬਨ ਮੈਂ 40 ਸਾਲ ਤੇ ਅੰਦਾਜ਼ਾ ਹੋ ਗਿਆ। ਰਸਤੇ 'ਚ ਪਿੱਸੂ ਘਾਟੀ ਆਂਦੀ, ਉਹ ਮੈਂ ਅਬੂਰ ਕੀਤੀ, ਚੜ੍ਹੇ ਤੇ ਸ਼ੇਸ਼ਨਾਗ ਤੱਕ ਪਹੁੰਚੇ। ਇਹ ਪੈਂਡਾ ਕੋਈ 20-22 ਮੀਲ ਦਾ ਸੀ ਤੇ ਥੱਕ ਕੇ ਚੂਰ ਹੋ ਗਏ। ਰਾਤ ਉੱਥੇ ਕੱਟਣੀ ਸੀ, ਪਰ ਰਾਤ ਨੀਂਦ ਨਾ ਆਵੇ, ਠੰਡ ਬੜੀ ਭਿਅੰਕਰ ਠੰਡ। ਕਸ਼ਮੀਰ ਗੌਰਮੈਂਟ ਨੇ ਸਿਰਫ ਖੈਮੇ ਬਣਾਏ ਹੋਏ ਸਨ ਰਾਹੀਆਂ ਵਾਸਤੇ, ਕਿਰਾਏ ਤੇ ਮਿਲਦੇ ਸਨ ਤੰਬੂ। ਤੰਬੂ ਦੇ ਵਿੱਚ ਨੀਂਦ ਨਾ ਆਵੇ, ਠੰਡ, ਭਾਵੇਂ ਕੱਪੜੇ ਸਾਰੇ ਮੈਂ ਗਰਮ ਪਾਏ ਹੋਏ, ਦੋ ਦੋ ਸਵੈਟਰਾਂ ਪਾਈਆਂ, ਉੱਪਰ ਦੋ ਦੋ ਕੰਬਲ ਨੇ, ਪਰ ਠੰਡ ਆਖੇ ਮੈਂ। 1600 ਫੁੱਟ ਦੀ ਬੁਲੰਦੀ, ਚਾਰੋਂ ਪਾਸੇ ਬਰਫ਼ ਹੀ ਬਰਫ਼। ਸਵੇਰੇ ਸੰਤ ਮਥੁਰਾ ਸਿੰਘ ਜੀ, ਅਜੇ ਵੀ ਹਨ ਬਜ਼ੁਰਗ, ਇੱਥੇ ਸੱਤੋ ਵਾਲੀ ਗਲੀ 'ਚ ਬਾਬਾ ਮੇਹਰ ਸਿੰਘ ਹੋਣਾਂ ਦੇ ਡੇਰੇ 'ਚ ਕਾਫੀ ਦਿਨ ਰਹੇ ਨੇ, ਚਲੇ ਗਏ ਨੇ। ਉਹ ਮੇਰੇ ਤੰਬੂ 'ਚ ਆਏ, ਕਹਿੰਦੇ ਕਿ ਗਿਆਨੀ ਜੀ ਜਾਗੇ? ਮੈਂ ਕਿਹਾ ਸੁੱਤੇ ਹੀ ਕਦੋਂ, ਜਾਗ ਕੇ ਤੇ ਸਾਰੀ ਰਾਤ ਕੱਟੀ, ਇੰਨਾ ਠੰਡ, ਮੈਨੂੰ ਨੀਂਦ ਨਹੀਂ ਆਈ, ਇੰਨੀ ਠੰਡ, ਭਿਅੰਕਰ ਠੰਡ। ਉਹਨਾਂ ਨੇ ਆਪਣਾ ਹੱਥ ਸਿਰ ਤੇ ਮਾਰੇ, ਕਹਿੰਦੇ ਦੱਸਿਆ ਕਿਉਂ ਨਹੀਂ? ਮੈਂ ਕਿਹਾ ਹੁਣ ਮੈਨੂੰ ਤੇ ਨੀਂਦ ਆ ਨਹੀਂ ਰਹੀ ਤੇ ਮੈਂ ਬਾਕੀਆਂ ਦੀ ਨੀਂਦ ਕਿਉਂ ਖਰਾਬ ਕਰਾਂ। ਬੈਠ ਕੇ ਕੱਟੀ ਹੈ ਰਾਤ। ਸੌਂਦਾ ਸੀ ਠੰਡ ਲੱਗਦੀ ਸੀ, ਬੈਠਦਾ ਸੀ ਠੰਡ ਲੱਗਦੀ ਸੀ, ਬਾਹਰ ਨਿਕਲਣ ਦੀ ਹਿੰਮਤ ਨਹੀਂ, ਸੀਤ ਲਹਿਰ। ਔਰ ਸਵੇਰੇ ਸਵੇਰੇ ਠੰਡ ਕਰਕੇ ਹੱਥ ਵੀ ਨਾ ਖੁੱਲਣ, ਉਂਗਲੀਆਂ ਹੀ ਨਹੀਂ ਖੁੱਲਦੀਆਂ ਸਨ। ਹਾਲਾਤ ਇਹ ਸਨ।
ਉਹ ਮੈਨੂੰ ਕਹਿਣ ਲੱਗੇ, 1 ਘੰਟਾ ਠਹਿਰ ਜਾਓ, ਜ਼ਰਾ ਥੋੜਾ ਸੂਰਜ ਨਿਕਲੇ, ਮੈਂ ਤੁਹਾਡੀ ਸਮੱਸਿਆ ਹੱਲ ਕਰ ਦੇਣਾ। ਥੋੜਾ ਜਿਹਾ ਚਾਨਣਾ ਹੋਇਆ, ਉੱਪਰੋਂ ਜਿਹੜੇ ਛੋਟੇ ਛੋਟੇ ਝਰਨੇ ਆ ਰਹੇ ਸਨ, ਉਹਦੇ ਕਿਨਾਰੇ ਕਿਨਾਰੇ ਉੱਪਰ ਚੜਨ ਲੱਗੇ। ਬਰਫ਼ ਦਾ ਥੋੜਾ ਜਿਹਾ ਤੋਦਾ ਇੱਕ ਪਾਸੇ ਕੀਤਾ, ਹਰੀ ਜਿਹਾ ਇੱਕ ਬੂਟੀ ਲੈ ਕੇ ਆ ਗਏ, ਸਿਰਫ ਇੱਕ ਪੱਤਾ। ਮੈਨੂੰ ਕਹਿਣ ਲੱਗੇ, ਖਾ ਜਾਓ ਸੰਤ ਮਥੁਰਾ ਸਿੰਘ ਜੀ ਨਿਰਮਲੇ, ਇਹ ਖਾ ਲਓ। ਮੈਂ ਖਾ ਲਿਆ। 5 ਮਿੰਟ ਬਾਅਦ ਮੈਨੂੰ ਪਸੀਨਾ ਆਉਣ ਲੱਗਾ ਤੇ ਮੈਨੂੰ ਕਹਿਣ ਲੱਗੇ, ਨਿਰਾ ਪਸੀਨਾ ਹੀ ਨਹੀਂ, 3 ਦਿਨ ਭੁੱਖ ਵੀ ਨਹੀਂ ਲੱਗੇਗੀ, ਆਰਾਮ ਨਾਲ ਜਾਓ ਤੇ ਆਓ। ਇੰਨੀ ਗਰਮ ਉਹ ਚੀਜ਼। ਮੈਂ ਕਿਹਾ ਹੈਗੀ ਤੇ ਹੁਣ ਮੇਰੇ ਕੋਲ ਸੀ, ਸਾਰੀ ਰਾਤ ਮੈਂ ਔਖਾ ਰਿਹਾ, ਹੁਣ ਕਰਾਂ ਕੀ, ਗਿਆਨ ਨਹੀਂ ਸੀ ਵੀ ਇਹ ਬੂਟੀ ਵੀ ਆਉਂਦੀ ਹੈ। ਜੈਸੇ ਬਿਨ ਬੈਦ ਔਖਦ ਗੁਣ ਗੋਪ ਹੋਤ। ਭਾਵੇਂ ਔਸ਼ਧੀ ਚ ਕਿਤਨੇ ਗੁਣ ਕਿਉਂ ਨਾ ਹੋਣ, ਜੜੀ ਬੂਟੀ ਵੈਦ ਨਹੀਂ ਹੈ, ਸਿਆਣਾ ਨਹੀਂ ਹੈ, ਔਸ਼ਧੀ ਦੇ ਗੁਣ ਔਸ਼ਧੀ 'ਚ ਹੀ ਰਹਿ ਜਾਂਦੇ ਨੇ। ਪਰ ਵੈਦ ਤੇ ਹੈ, ਮਰੀਜ਼ ਉਸਦੇ ਕੋਲ ਆਇਆ ਹੈ, ਵੈਦ ਤੇ ਹੈ, ਪਰ ਉਸਦੇ ਕੋਲ ਔਸ਼ਧੀ ਨਹੀਂ ਹੈ, ਜੜੀ ਬੂਟੀ ਨਹੀਂ ਹੈ। ਹੁਣ ਕਿਵੇਂ ਦੂਰ ਕਰੇ ਉਸਦਾ ਰੋਗ? ਬੂਟੀ ਦੇ ਗੁਣ ਉਦੋਂ ਪ੍ਰਗਟ ਹੁੰਦੇ ਨੇ ਜਦ ਵੈਦ ਹੋਵੇ, ਵੈਦ ਦੀ ਕਲਾ ਉਦੋਂ ਪ੍ਰਗਟ ਹੁੰਦੀ ਹੈ ਜਦ ਜੜੀ ਬੂਟੀ ਹੋਵੇ, ਤੇ ਦੋਵੇਂ ਮਿਲ ਕਾਰਜ ਉਪਜੇ। ਤੀਸਰਾ ਉਦਾਹਰਣ ਦਿੱਤਾ ਹੈ ਭਾਈ ਸਾਹਿਬ ਨੇ, ਜੈਸੇ ਬਿਨ ਬੋਹਤ ਖੇਵਟ ਸੇ ਨਾ ਪਾਰ ਪਰੇ, ਬਿਨ ਖੇਵਟ ਬੋਹਤ ਕਤ ਬਿਸਾਸ ਹੈ। ਦਰਿਆ ਤੋਂ ਪਾਰ ਹੋਣਾ ਹੈ, ਉੱਥੇ ਬੇੜੀ ਤੇ ਪਈ ਹੈ ਦਰਿਆ ਦੇ ਕੰਢੇ, ਖੇਵਟ ਕੋਈ ਨਹੀਂ, ਮਲਾਹ ਕੋਈ ਨਹੀਂ। ਮਲਾਹ ਤੇ ਹੈ, ਬੇੜੀ ਕੋਈ ਨਹੀਂ, ਉਹ ਕੱਲਾ ਮਲਾਹ ਕਿਵੇਂ ਪਾਰ ਕਰੇ? ਬੇੜੀ ਤੇ ਹੈ, ਮਲਾਹ ਨਹੀਂ ਹੈ, ਤਾਂ ਹੁਣ ਇਕੱਲੀ ਬੇੜੀ ਕਿਸ ਤਰ੍ਹਾਂ ਪਾਰ ਕਰੇ ਮੁਸਾਫਰਾਂ ਨੂੰ? ਮਲਾਹ ਹੀ ਨਹੀਂ ਹੈ। ਮਲਾਹ ਨੂੰ ਬੇੜੀ ਚਾਹੀਦੀ ਹੈ, ਖੇਵਟ ਨੂੰ ਬੇੜੀ ਚਾਹੀਦੀ ਹੈ, ਬੇੜੀ ਨੂੰ ਖੇਵਟ ਚਾਹੀਦਾ ਹੈ, ਤਾਂ ਕਾਰਜ ਦੀ ਸਿੱਧੀ ਹੁੰਦੀ ਹੈ, ਤਾਂ ਮੁਸਾਫਰ ਪਾਰ ਹੁੰਦੇ।
ਇੱਕ ਵਸਤੂ ਨੂੰ ਆਪਣੇ ਗੁਣ ਤੇ ਕਲਾ ਪ੍ਰਗਟ ਕਰਨ ਲਈ ਦੂਜੇ ਦੇ ਸਹਾਰੇ ਦੀ ਲੋੜ ਹੈ, ਔਰ ਜੋ ਚੀਜ਼ ਕਿਸੇ ਦਾ ਸਹਾਰਾ ਬਣਦੀ ਹੈ, ਉਹਨੂੰ ਖੁਦ ਵੀ ਉਸ ਦਾ ਸਹਾਰਾ ਚਾਹੀਦਾ ਹੈ। ਇੰਜ ਗੁਰਬਾਣੀ ਕਹਿ ਰਹੀ ਹੈ, ਇੱਕ ਦੂਜੇ ਦੇ ਸਹਾਰੇ ਨਾਲ ਇਹ ਸਾਰੀ ਖੇਡ ਬਣਦੀ ਹੈ। ਇਸ ਵਾਸਤੇ ਗੁਰਬਾਣੀ ਦੀ ਬਾਰੀਕ ਦ੍ਰਿਸ਼ਟੀ ਕਹਿੰਦੀ ਹੈ, ਨਾ ਕੋਈ ਛੋਟਾ ਹੈ ਨਾ ਕੋਈ ਵੱਡਾ ਹੈ, ਸਭ ਇੱਕ ਦੂਸਰੇ ਦੇ ਆਸ਼ਰਿਤ ਨੇ। ਇਹਨੂੰ ਚਾਣਕ ਰਿਸ਼ੀ ਇੰਜ ਕਿਹਾ ਕਰਦਾ ਸੀ ਕਿ ਚੌਬਾਰੇ ਦੀ ਉੱਪਰ ਦੀ ਇੱਟ ਅਗਰ ਇਹ ਮਜ਼ਾਕ ਕਰੇ, ਜੋ ਬੁਨਿਆਦ ਦੀ ਇੱਟ ਹੈ, ਵੀ ਤੂੰ ਬਿਲਕੁਲ ਥੱਲੇ ਦੇਖ, ਆਪਾਂ ਆਸਮਾਨ ਤੇ ਸ਼ਿਖਰ ਤੇ ਹਾਂ। ਬੁਨਿਆਦ ਦੀ ਇੱਟ ਵੀ ਕਹਿ ਸਕਦੀ ਹੈ, ਜੇ ਮੈਂ ਬੁਨਿਆਦ ਵਿੱਚ ਨਾ ਹੋਵਾਂ, ਤੇਰਾ ਸ਼ਿਖਰ ਤੇ ਹੋਣਾ ਹੁਣੇ ਗਿਆ, ਮੇਰੇ ਆਸਰੇ ਤੇ ਤੂੰ ਖੜੀ ਹੈ, ਤੇਰੀ ਮਹਾਨਤਾ ਹੈ। ਯਕੀਨ ਜਾਣੋ, ਜਗਤ ਵਿੱਚ ਮਹਾਨ ਤੋਂ ਮਹਾਨ, ਸਮਰੱਥ ਤੋਂ ਸਮਰੱਥ ਮਨੁੱਖ ਵੀ ਆਪਣੀ ਕਲਾ ਗੁਣ ਪ੍ਰਗਟ ਕਰਨ ਵਾਸਤੇ ਉਹਨੂੰ ਦੂਜੇ ਦਾ ਸਹਾਰਾ ਚਾਹੀਦਾ, ਉਂਝ ਨਹੀਂ ਹੁੰਦਾ। ਔਰ ਜੋ ਕਿਸੇ ਦਾ ਸਹਾਰਾ ਚਾਹੀਦਾ, ਉਹਨੂੰ ਵੀ ਸਹਾਰਾ ਚਾਹੀਦਾ। ਇੱਕ ਦੂਜੇ ਦੇ ਸਹਾਰੇ ਨਾਲ, ਇੱਕ ਦੂਜੇ ਦੇ ਆਸਰੇ ਨਾਲ ਇਹ ਸਾਰਾ ਬ੍ਰਹਿਮੰਡ ਚੱਲਦਾ। ਹੁਣ ਮੂਲ ਗੱਲ, ਮਨੁੱਖ ਇਸ ਸੰਸਾਰ ਦੇ ਅਸ਼ਰਫੁਲ ਮਖਲੂਕਾਤ ਹੈ, ਸਭ ਤੋਂ ਵੱਡਾ ਹੈ। ਤੋ ਨੀਤੀ ਇਹ ਕਹਿੰਦੀ ਹੈ, ਸਹਾਰਾ ਲੱਭ ਆਪਣੇ ਤੋਂ ਵੱਡੇ ਦਾ, ਆਪਣੇ ਤੋਂ ਛੋਟੇ ਦਾ ਨਹੀਂ। ਆਪਣੇ ਤੋਂ ਛੋਟੇ ਦਾ ਸਹਾਰਾ ਲੱਭੇਗਾ, ਉਸ ਨਾਲ ਤੇਰਾ ਮਕਸਦ ਨਹੀਂ ਹੱਲ ਹੋਵੇਗਾ। ਕਹਿੰਦੇ ਨੇ ਛੋਟੇ ਸਾਧਨਾਂ ਦੇ ਨਾਲ ਵੱਡੇ ਕੰਮ ਨਹੀਂ ਹੁੰਦੇ। ਕਵੀ ਰਹੀਮ ਕਹਿੰਦੇ ਨੇ, ਨਗਾਰਾ ਮੜਿਆ ਜਾਂਦਾ ਚਮੜੇ ਨਾਲ, ਪਰ 100 ਚੂਹਿਆਂ ਦੀ ਖੱਲ ਇਕੱਠੀ ਕਰੀਏ ਤਾਂ ਵੀ ਨਹੀਂ ਮੜਿਆ ਜਾ ਸਕਦਾ। ਊਠ ਦੀ ਖੱਲ ਚਾਹੀਦੀ ਹੈ, ਚੂਹਿਆਂ ਦੀ ਖੱਲ ਦੇ ਨਾਲ ਨਹੀਂ। ਮੜਿਆ ਤੇ ਜਾਂਦਾ ਚਮੜੇ ਨਾਲ।
ਪਰ 100 ਚੂਹੇ ਉਹਨਾਂ ਦੀ ਖੱਲ ਇਕੱਠੀ ਕਰੀਏ ਤਾਂ ਵੀ ਨਹੀਂ ਮੜਿਆ ਜਾਏਗਾ, ਇੱਕ ਊਠ ਦੀ ਖੱਲ ਨਾਲ ਮੜਿਆ ਜਾਏ। ਨਗਾਰਾ। ਵੱਡਾ ਕੰਮ ਸਾਧਨ ਵੱਡੇ ਚਾਹੀਦੇ ਨੇ, ਵੱਡਾ ਕੰਮ ਸਹਾਰੇ ਵੱਡੇ ਚਾਹੀਦੇ ਨੇ। ਐ ਮਨੁੱਖ, ਤੂੰ ਅਸ਼ਰਫੁਲ ਮਖਲੂਕਾਤ ਹੈ, ਰੂਹੇ ਜ਼ਮੀਨ ਤੋਂ ਸਭ ਤੋਂ ਵੱਡਾ ਹੈ, ਇਸ ਧਰਤੀ ਮੇਂ ਤੇਰੀ ਸਿਕਦਾਰੀ। ਬਹਾਦਰ ਸ਼ਾਹ ਜ਼ਫਰ ਵੀ ਕਹਿੰਦਾ, ਬਣਾਇਆ ਐ ਜ਼ਫਰ ਖਾਲਿਕ ਨੇ ਕਬ ਇਨਸਾਨ ਸੇ ਬੜ੍ਹਕਰ, ਮਲਿਕ ਕੋ ਦੇਵ ਕੋ ਜਿਨ ਕੋ ਪਰੀ ਕੋ ਹੂਰੇ ਗਿਲਮਾ ਕੋ। ਮਨੁੱਖ ਦੀ ਬਰਾਬਰੀ ਕੋਈ ਵੀ ਨਹੀਂ ਕਰ ਸਕਦਾ, ਅਸ਼ਰਫੁਲ ਮਖਲੂਕਾਤ ਹੈ, ਇਸ ਧਰਤੀ ਮੇਂ ਤੇਰੀ ਸਿਕਦਾਰੀ। ਪਰ ਫਿਰ ਵੀ ਮਨੁੱਖ ਨੂੰ ਆਸਰਾ ਤੇ ਚਾਹੀਦਾ, ਸਹਾਰਾ ਤੇ ਚਾਹੀਦਾ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਅਕਸਰ ਇਹ ਗਲਤ ਤੇ ਛੋਟੇ ਸਹਾਰੇ ਲੱਭ ਲੈਂਦਾ ਹੈ ਕਿ ਜਿਹੜੇ ਵੱਡੇ ਕੰਮ ਨੇ ਉਹ ਧਰੇ ਦੇ ਧਰੇ ਰਹਿ ਜਾਂਦੇ ਨੇ, ਵਿਗੜ ਜਾਂਦੇ ਨੇ, ਨਹੀਂ ਸਿਰੇ ਚੜ੍ਹਦੇ। ਇਹਦੇ ਉੱਤੇ ਜਿਹੜਾ ਉਹਨਾਂ ਨੇ ਉਦਾਹਰਣ ਦਿੱਤਾ ਹੈ ਉਹ ਧਿਆਨ ਨਾਲ ਸੁਣਨਾ। ਗਿਰਤ ਆਕਾਸ਼ ਤੇ ਪਰਤ ਪ੍ਰਿਥੀ ਪਰ, ਜੋ ਗਹੇ ਆਸਰੋ ਪਵਨ ਕਵਨੇ ਕਾਜ ਹੈ। ਬੜੀ ਬੁਲੰਦੀ ਤੋਂ ਗਿਰ ਰਿਹਾ ਹੋਵੇ ਕੋਈ ਤੇ ਗਿਰਦਿਆਂ ਗਿਰਦਿਆਂ ਸੋਚੇ ਮੈਂ ਹਵਾ ਨੂੰ ਪਕੜ ਲਵਾਂ ਤੇ ਸ਼ਾਇਦ ਗਿਰਨ ਤੋਂ ਬਚ ਜਾਵਾਂ। ਗਿਰਦੇ ਹੋਏ ਮਨੁੱਖ ਦਾ ਪਵਨ ਆਸਰਾ ਨਹੀਂ ਬਣ ਸਕਦੀ। ਪਵਨ ਕਿਵੇਂ ਆਸਰਾ ਬਣੇਗਾ? ਪਵਨ ਦੇ ਆਸਰੇ ਤੇ ਗਿਰਨ ਤੋਂ ਕਿਵੇਂ ਬਚ ਸਕਦਾ ਹੈ? ਦੂਸਰਾ ਉਦਾਹਰਣ, ਜਰਤ ਬੈਸੰਤਰ ਮੈਂ ਧਾਏ ਧਾਏ ਧਰੋਮ ਗਏ, ਨਿਕਸਿਓ ਨਾ ਜਾਏ ਖਲ ਬੁੱਧ ਉਪਰਾਜ ਹੈ। ਅਥਾਹ ਸਾਗਰ ਦੀਆਂ ਲਹਿਰਾਂ ਦੇ, ਅਥਾਹ ਜਵਾਲਾਮੁਖੀ ਭਾਂਬੜ ਬਲਦੀ ਅੱਗ ਦੇ ਚ ਗਿਰ ਜਾਏ। ਜਰਤ ਬੈਸੰਤਰ ਮੈਂ ਧਾਏ ਧਾਏ ਧਰੋਮ ਗਏ, ਨਿਕਸਿਓ ਨਾ ਜਾਏ ਖਲ ਬੁੱਧ ਉਪਰਾਜ ਹੈ। ਤੇ ਫਿਰ ਧੂਏ ਨੂੰ ਪਕੜ ਕੇ ਬਾਹਰ ਨਿਕਲਣ ਦੀ ਕੋਸ਼ਿਸ਼ ਕਰੇ। ਜਲਦੇ ਹੋਏ ਮਨੁੱਖ ਦਾ ਧੂਆਂ ਆਸਰਾ ਨਹੀਂ ਬਣ ਸਕਦਾ, ਗਿਰਦੇ ਹੋਏ ਮਨੁੱਖ ਦਾ ਪਵਨ ਆਸਰਾ ਨਹੀਂ ਬਣ ਸਕਦੀ। ਗਿਰਤ ਆਕਾਸ਼ ਤੇ ਪਰਤ ਪ੍ਰਿਥੀ ਪਰ, ਜੋ ਗਹੇ ਆਸਰੋ ਪਵਨ ਕਵਨੇ ਕਾਜ ਹੈ। ਜਰਤ ਬੈਸੰਤਰ ਮੈਂ ਧਾਏ ਧਾਏ ਧੂਮਰ ਗਏ, ਨਿਕਸਿਓ ਨਾ ਜਾਏ ਖਲ ਬੁੱਧ ਉਪਰਾਜ ਹੈ।
ਸਾਗਰ ਅਪਾਰ ਧਾਰ ਬੂੜਤ ਜੋ ਫੇਨ ਗਏ, ਅਨਿਥਾ ਵਿਚਾਰ ਪਾਰ ਜੈਬੇ ਕੋ ਨਾ ਸਾਜ ਹੈ। ਅਥਾਹ ਸਾਗਰ ਦੀਆਂ ਲਹਿਰਾਂ ਦੇ ਵਿੱਚ ਡੁੱਬ ਰਿਹਾ ਹੋਵੇ, ਗੋਤੇ ਖਾ ਰਿਹਾ ਹੋਵੇ ਤੇ ਬਚਣ ਦਾ ਸਾਧਨ ਲੱਭੇ, ਸ਼ਾਇਦ ਮੈਂ ਸਮੁੰਦਰ ਦੀ ਝੱਗ ਨੂੰ ਪਕੜ ਕੇ ਪਾਰ ਹੋ ਜਾਵਾਂ। ਝੱਗ ਨੂੰ ਪਕੜੇ, ਸਾਗਰ ਦੇ ਚ ਲਹਿਰਾਂ ਟਕਰਾਂਦੀਆਂ ਨੇ, ਝੱਗ ਬਣਦੀ ਹੈ, ਤੇ ਝੱਗ ਨੂੰ ਪਕੜ ਕੇ ਤੇ ਸਾਗਰ ਤੋਂ ਪਾਰ ਹੋਣ ਦੀ ਕੋਸ਼ਿਸ਼ ਕਰੇ। ਡੁੱਬਦੇ ਹੋਏ ਮਨੁੱਖ ਦਾ ਝੱਗ ਆਸਰਾ ਨਹੀਂ ਬਣ ਸਕਦੀ, ਜਲਦੇ ਹੋਏ ਮਨੁੱਖ ਦਾ ਧੂੰਆਂ ਆਸਰਾ ਨਹੀਂ ਬਣ ਸਕਦਾ, ਗਿਰਦੇ ਹੋਏ ਮਨੁੱਖ ਦਾ ਪਵਨ ਆਸਰਾ ਨਹੀਂ ਬਣ ਸਕਦੀ। ਤੈਸੇ ਗੁਰਦੇਵ ਛਾੜ ਆਨ ਦੇਵ ਸੇਵ ਗਏ, ਪਾਵੇ ਨਾ ਸ਼ਾਂਤ ਨਾ ਮੋਖ ਪਦ ਰਾਜ ਹੈ। ਤਿਵੇਂ ਇੱਕ ਪਰਮਾਤਮਾ ਤੇ ਗੁਰੂ ਨੂੰ ਛੱਡ ਕੇ ਮਨੁੱਖ ਆਪਣੇ ਜੀਵਨ ਦੇ ਕੋਈ ਹੋਰ ਹੋਰ ਸਹਾਰੇ ਲੱਭਦਾ ਹੈ, ਆਸਰੇ ਲੱਭਦਾ ਹੈ। ਉਹ ਇਸ ਤਰ੍ਹਾਂ ਹੈ ਜਿਵੇਂ ਗਿਰਦਾ ਹੋਇਆ ਪਵਨ ਦਾ ਆਸਰਾ ਪਕੜੇ, ਜਿਵੇਂ ਜਲਦਾ ਹੋਇਆ ਧੂਏ ਦਾ ਆਸਰਾ ਪਕੜੇ, ਜਿਵੇਂ ਡੁੱਬਦਾ ਹੋਇਆ ਜਗ ਦਾ ਆਸਰਾ ਪਕੜੇ। ਸਭ ਵਿਅਰਥ। ਇਹ ਗਿਰਨ ਤੋਂ, ਇਹ ਡੁੱਬਣ ਤੋਂ, ਇਹ ਜਲਣ ਤੋਂ ਨਹੀਂ ਬਚ ਸਕਦਾ। ਔਰ ਉਹ ਧੰਨ ਨੇ ਜੋ ਧੰਨ ਗੁਰੂ ਗ੍ਰੰਥ ਸਾਹਿਬ ਦਾ ਆਸਰਾ ਪਕੜਨ, ਪ੍ਰਭੂ ਦਾ ਆਸਰਾ ਪਕੜਨ, ਦੁਨੀਆ ਦੀ ਕੋਈ ਸ਼ਕਤੀ ਉਹਨਾਂ ਨੂੰ ਡੋਬ ਨਹੀਂ ਸਕਦੀ, ਜਲਾ ਨਹੀਂ ਸਕਦੀ, ਗਿਰਾ ਨਹੀਂ ਸਕਦੀ।
ਬੋਲੇ ਸੋ ਨਿਹਾਲ।
ਸਾਹਿਬ ਰਹਿਮਤ ਕਰਨ, ਸਾਰਿਆਂ ਦਾ ਆਸਰਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਣੇ ਰਹਿਣ, ਪ੍ਰਭੂ ਦੀ ਟੇਕ ਅੰਦਰ ਬਣੀ ਰਹੀਏ। ਆਸਾ ਕਰੀਏ RAM ਕੀ, ਅਵਰੇ ਆਸ ਨਿਰਾਸ। ਇਤਨੇ ਸ਼ਬਦ ਜੋ ਹੈ ਪ੍ਰਵਾਨ ਕਰਨੇ, ਦੇਰ ਕਾਫੀ ਹੋ ਗਈ ਹੈ ਤੇ ਮੈਂ ਵੀ ਇੱਕ ਜਗ੍ਹਾ ਪਹਿਲੇ ਹਾਜ਼ਰੀ ਭਰ ਕੇ ਇੱਥੇ ਪਹੁੰਚਿਆ। ਤੁਸੀਂ ਬੜੇ ਟਿਕਾਉ ਨਾਲ, ਇਕਾਗਰਤਾ ਨਾਲ ਸਾਰਿਆਂ ਨੂੰ ਸਰਵਨ ਕੀਤਾ। ਸਤਿਗੁਰ ਰਹਿਮਤ ਕਰਨ, ਬਖਸ਼ਿਸ਼ ਕਰਨ, ਤੁਹਾਡੇ ਹਿਰਦੇ 'ਚ ਵਸੇ। ਭੁੱਲ ਚੁੱਕ ਦੀ ਖਿਮਾ, ਦਾਸ ਦੀ ਫਤਿਹ ਪ੍ਰਵਾਨ ਕਰਨੀ।
ਤੇ ਅੱਜ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਆਪਣੀ ਅਮਰਨਾਥ ਦੀ ਜਿਹੜੀ ਯਾਤਰਾ ਵਾ, ਦਰਦਨਾਕ ਜਿਹੜੀ ਯਾਤਰਾ, ਉਹਦੇ ਬਾਰੇ ਦੱਸਦੇ ਪਏ ਆ ਕਿ ਜਦੋਂ ਉਹ ਸਫ਼ਰ ਕਰਦੇ ਪਏ ਸੀ ਤੇ ਫਿਰ ਉਹਨਾਂ ਨੂੰ ਰਾਹ ਦੇ ਵਿੱਚ ਇੱਕ ਜਗ੍ਹਾ ਕਿਆਮ ਕਰਨਾ ਪਿਆ ਤੇ ਠੰਡ ਵੀ ਕਹਿੰਦੇ ਬਹੁਤ ਜ਼ਿਆਦਾ ਸੀ। ਮੈਂ ਬੇਸ਼ੱਕ ਦੀ ਦੋ ਦੋ ਸਵਾਟਰ ਵੀ ਪਾਏ ਸੀ, ਮੋਟੇ ਕੱਪੜੇ ਵੀ ਪਾਏ ਸੀ, ਲੇਕਿਨ ਉਸ ਦੇ ਬਾਵਜੂਦ ਵੀ ਠੰਡ ਬਹੁਤ ਜ਼ਿਆਦਾ ਲੱਗੀ, ਸਾਰੀ ਰਾਤ ਸੋ ਨਾ ਸਕੇ। ਫਿਰ ਉਹ ਅਮਰਨਾਥ ਦੇ ਉਹ ਜਿਹੜੇ ਮੌਜਜ਼ਾਤੀ ਪੱਤੇ, ਉਹਨਾਂ ਦੇ ਬਾਰੇ ਦੱਸਦੇ ਪਏ ਕਿ ਕਿਸ ਤਰ੍ਹਾਂ ਇੱਕ ਸਿਰਫ ਪੱਤਾ ਹੀ ਉਹਨਾਂ ਨੇ ਖਾਧਾ ਤੇ ਉਹਨਾਂ ਨੂੰ ਪਸੀਨਾ ਆਉਣਾ ਸ਼ੁਰੂ ਹੋ ਗਿਆ।
ਵੀਰੋ, ਇਸ ਕਹਾਣੀ ਦੇ ਵਿੱਚ ਜਿਸ ਤਰ੍ਹਾਂ ਕਿ ਦੱਸਦੇ ਪਏ ਐ, ਆਪਣੀ ਯਾਤਰਾ ਦੇ ਬਾਰੇ ਦੱਸਦੇ ਪਏ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਕਿ ਅਸੀਂ ਇੱਕ ਦੂਸਰੇ ਤੋਂ ਬਗੈਰ ਕੁਛ ਵੀ ਨਹੀਂ। ਜਿੱਡੀ ਮਰਜ਼ੀ ਕੀਮਤੀ ਸ਼ੈ ਵੈ, ਜਿਹਦੇ ਕਿ ਬੇਪਨਾਹ ਫਾਇਦੇ ਐ, ਲੇਕਿਨ ਸਾਨੂੰ ਅਗਰ ਉਹਦੇ ਫਾਇਦਿਆਂ ਦੇ ਬਾਰੇ ਨਹੀਂ ਪਤਾ, ਉਹਦੇ ਗੁਣਾਂ ਦੇ ਬਾਰੇ ਨਹੀਂ ਪਤਾ ਕਿ ਉਹਦੇ ਅੰਦਰ ਕਿੰਨੇ ਗੁਣ ਪਾਏ ਜਾਂਦੇ ਆ, ਉਹਦੇ ਕਿੰਨੇ ਫਾਇਦੇ ਐ, ਤੇ ਸਾਡੇ ਵਾਸਤੇ ਉਹ ਇੱਕ ਫਜ਼ੂਲ ਚੀਜ਼ ਐ। ਜਦੋਂ ਕੋਈ ਉਹਦਾ ਗੁਣਾਂ ਨੂੰ, ਉਹਦੇ ਨੂੰ ਜਾਣਨ ਵਾਲਾ, ਉਹਦੇ ਫਾਇਦਿਆਂ ਨੂੰ ਜਾਣਨ ਵਾਲਾ ਆਣ ਕੇ ਤੁਹਾਨੂੰ ਉਹ ਚੀਜ਼ ਦਿੰਦਾ ਹੈ ਤੇ ਤੁਹਾਨੂੰ ਉਹ ਚੀਜ਼ ਫਾਇਦਾ ਕਰਦੀ ਹੈ, ਫੇਰ ਹੀ ਪਤਾ ਲੱਗਦਾ ਕਿ ਅਸੀਂ ਇੱਕ ਦੂਸਰੇ ਤੋਂ ਬਗੈਰ ਕੁਛ ਵੀ ਨਹੀਂ। ਅਗਰ ਕੋਈ ਉਸਤਾਦ ਨਾ ਹੋਵੇ ਤੇ ਕਿਸ ਤਰ੍ਹਾਂ ਕੋਈ ਅੱਛਾ ਗਿਆਨੀ ਬਣ ਜੇ, ਅੱਛਾ ਆਲਮ ਬਣ ਜੇ? ਇਹ ਉਸਤਾਦ ਦੀ ਮਿਹਰਬਾਨੀ ਹੈ ਨਾ ਕਿ ਉਹਨੇ ਉਹਨੂੰ ਸਿਖਾਇਆ ਤੇ ਸ਼ਾਗਿਰਦ ਨੇ ਸਿੱਖਿਆ ਤੇ ਫੇਰ ਸਭ ਕੁਛ ਕੰਮ ਅੱਗੇ ਚੱਲਿਆ। ਨਾ ਉਸਤਾਦ ਸ਼ਾਗਿਰਦ ਤੋਂ ਬਗੈਰ ਕੁਛ ਹੈ, ਨਾ ਸ਼ਾਗਿਰਦ ਜਿਹੜਾ ਉਸਤਾਦ ਤੋਂ ਬਗੈਰ ਕੁਛ ਹੈ। ਕਿ ਇੱਕ ਦੂਸਰੇ ਵਾਸਤੇ ਸਾਡਾ ਇੱਕ ਦੂਸਰੇ ਦਾ ਹੋਣਾ ਬਹੁਤ ਜ਼ਰੂਰੀ ਹੈ। ਇਹ ਸਾਰੇ ਕੰਮ ਇੱਕ ਦੂਸਰੇ ਨਾਲ ਮਿਲ ਜੁਲ ਕੇ ਹੁੰਦੇ। ਜਿਸ ਤਰ੍ਹਾਂ ਉਹ ਦੱਸਦੇ ਆ ਕਿ ਅਗਰ ਚੱਪੂ ਚਲਾਉਣ ਵਾਲਾ ਜਿਹੜਾ ਮੱਲਾਹ ਹੈ, ਅਗਰ ਉਹ ਨਾ ਹੋਵੇ ਤੇ ਕਸ਼ਤੀ ਇਕੱਲੀ ਚੱਲ ਸਕਦੀ ਹੈ? ਕਦੀ ਵੀ ਨਹੀਂ ਚੱਲ ਸਕਦੀ। ਤੇ ਇਸੇ ਤਰ੍ਹਾਂ ਹੀ ਅਗਰ ਕਸ਼ਤੀ ਹੋਵੇ ਤੇ ਮੱਲਾਹ ਨਾ ਹੋਵੇ, ਨਾ ਕਸ਼ਤੀ ਚੱਲ ਸਕਦੀ ਹੈ। ਤੇ ਜੇ ਮੱਲਾਹ ਹੋਵੇ, ਕਸ਼ਤੀ ਨਾ ਹੋਵੇ, ਤੇ ਮੱਲਾਹ ਖਾਲੀ ਕੀ ਕਰੇਗਾ ਜੇ ਉਹਦੇ ਕੋਲ ਕਸ਼ਤੀ ਨਹੀਂ ਹੈ? ਕਿ ਹਰ ਚੀਜ਼ ਇੱਕ ਦੂਸਰੇ ਵਾਸਤੇ ਲਾਜ਼ਮ ਮੁਲਜ਼ਮ ਹੈ, ਇੱਕ ਦੂਸਰੇ ਵਾਸਤੇ ਦੋਨਾਂ ਚੀਜ਼ਾਂ ਦਾ ਹੋਣਾ ਜ਼ਰੂਰੀ ਹੈ। ਇਹ ਹੀ ਜ਼ਿੰਦਗੀ ਦੀ ਵੀ ਹਕੀਕਤ ਹੈ ਕਿ ਸਾਨੂੰ ਆਪਣੇ ਜਿਹੜੇ ਰਿਸ਼ਤੇਦਾਰ ਹੈ, ਇਹਨਾਂ ਦਾ ਵੀ ਸਾਡੇ ਵਾਸਤੇ ਹੋਣਾ ਬਹੁਤ ਜ਼ਰੂਰੀ ਹੈ। ਅਸੀਂ ਹਰ ਕੰਮ ਇਕੱਲੇ ਨਹੀਂ ਕਰ ਸਕਦੇ। ਜਿੰਨੀ ਮਰਜ਼ੀ ਕਿਸੇ ਕੋਲ ਮਾਲੋ ਦੌਲਤ ਆ ਜਾਏ, ਜਿੰਨਾ ਮਰਜ਼ੀ ਰੁਤਬਾ ਆ ਜਾਏ, ਫੇਰ ਵੀ ਆਪਣੇ ਜਿਹੜੇ ਰਿਸ਼ਤੇਦਾਰ, ਉਹਨਾਂ ਦੀ ਜ਼ਰੂਰਤ ਪੈਂਦੀ, ਭੈਣ ਭਰਾਵਾਂ ਦੀ ਜ਼ਰੂਰਤ ਪੈਂਦੀ ਹੈ। ਬਹੁਤ ਸਾਰੀਆਂ ਐਸੀਆਂ ਜਗ੍ਹਾ ਹੁੰਦੀਆਂ ਜਿੱਥੇ ਤੁਹਾਨੂੰ ਆਪਣੇ ਜਿਹੜੇ ਅਜ਼ੀਜ਼, ਉਹਨਾਂ ਦੀ ਜ਼ਰੂਰਤ ਪੈਂਦੀ ਹੈ। ਕਿ ਇਹ ਦੁਨੀਆ, ਇਹ ਜ਼ਿੰਦਗੀ ਜਿਹੜੀ ਹੈ ਨਾ, ਇਹਦੇ ਵਿੱਚ ਤੁਹਾਨੂੰ ਦੂਸਰਿਆਂ ਦੀ ਜ਼ਰੂਰਤ ਪੈਣੀ ਪੈਣੀ ਹੈ। ਤੁਸੀਂ ਦੂਸਰਿਆਂ ਉੱਤੇ ਨਿਸਾਰ ਕਰਦੇ ਪਏ ਹੋ ਤੇ ਦੂਸਰੇ ਤੁਹਾਡੇ ਤੇ, ਤੇ ਤੁਸੀਂ ਦੂਸਰਿਆਂ ਉੱਤੇ। ਕਿ ਹਰ ਕੋਈ ਇੱਕ ਦੂਸਰੇ ਦੇ ਨਾਲ ਮਿਲ ਜੁਲ ਕੇ ਜਿਸਲੇ ਕੰਮ ਕਰਦਾ, ਫੇਰ ਹੀ ਇਹ ਨਿਜ਼ਾਮ ਚੱਲਦਾ। ਬਾਕੀ ਵੀਰੋ, ਕਥਾ ਬਹੁਤ ਵਧੀਆ ਸੀ। ਗਿਆਨੀ ਸੰਤ ਸਿੰਘ ਮਸਕੀਨ ਦਾ ਜਿਹੜਾ ਉਹਨਾਂ ਦੀ ਜ਼ਿੰਦਗੀ ਦਾ ਇਹ ਯਾਤਰਾ ਦਾ ਵਾਕਿਆ ਉਹਨਾਂ ਨੇ ਦੱਸਿਆ। ਉਹਨਾਂ ਨੇ ਦੇਖੋ ਕਿੱਡੀ ਅੱਛੇ ਅੰਦਾਜ਼ ਦੇ ਨਾਲ ਆਪਣਾ ਵਾਕਿਆ ਵੀ ਬਿਆਨ ਕਰ ਦਿੱਤਾ, ਆਪਣੇ ਜਿਹੜੇ ਜੋ ਉਹਨਾਂ ਦੇ ਨਾਲ ਬੀਤੀ ਉਹ ਵੀ ਦੱਸੀ, ਤੇ ਨਾਲ ਨਾਲ ਇਹ ਜ਼ਿੰਦਗੀ ਦੀ ਇਫਾਦੀਅਤ ਦੇ ਬਾਰੇ ਵੀ ਦੱਸ ਛੱਡਿਆ ਹੈ ਕਿ ਅਸੀਂ ਇੱਕ ਦੂਸਰੇ ਵਾਸਤੇ ਕਿੱਡੇ ਜ਼ਰੂਰੀ ਹੈ। ਸਾਨੂੰ ਇੱਕ ਦੂਸਰੇ ਨਾਲ ਪਿਆਰ ਮੁਹੱਬਤ ਨਾਲ ਰਹਿਣਾ ਚਾਹੀਦਾ ਵਾ। ਬਾਕੀ ਵੀਰੋ, ਤੁਹਾਨੂੰ ਇਹ ਕਥਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ। ਰੱਬ ਰਾਖਾ।